ਆਪਾਂ ਕੁਆਲਿਟੀ ਇੱਕ ਨੰਬਰ ਦੇਣੀ ਆ, ਜਿੱਥੇ ਮਰਜ਼ੀ ਆਪਣੀ ਚਾਹੇ ਬੰਦਾ ਇੰਕਾਂ ਨੂੰ ਪੇਪਰ ਨੂੰ ਚੈੱਕ ਕਰ ਸਕਦਾ ਆਪਣਾ।
ਹੂੰ ਹੂੰ ਠੀਕ ਹੈ ਜੀ।
ਜੇ ਕੋਈ ਕਹਦੇ ਵੀ ਮਾੜਾ, ਆਪਾਂ ਫ੍ਰੀ ਚਲਾ ਦਾਂਗੇ।
ਹਾਂ ਠੀਕ।
ਇੱਥੇ ਦੇਖੋ ਆਹ ਸੀਗਾ, ਇਹ ਆਪਣੀ ਵਧੀਆ ਕੁਆਲਿਟੀ ਆ, ਤੇ ਆਹ ਦਾ ਜਿਹੜਾ ਇਹ ਉਦੋਂ ਵੀ ਵਧੀਆ ਕੁਆਲਿਟੀ ਆ।
ਹਾਂਜੀ। ਠੀਕ ਹੈ ਜੀ। ਹੂੰ।
ਜੇ ਕਿਸੇ ਦਾ ਨਾ ਜ਼ਿਆਦਾ ਦੀਵਾਰਾਂ ਖਰਾਬ ਨੇਗੀਆਂ, ਉਹ ਕਹਿੰਦਾ ਵੀ ਸਾਡਾ ਪਿੱਛੋਂ ਜ਼ਿਆਦਾ ਡਾਰਕ ਰੰਗ ਕਰ ਲੈਂਦੇ ਨੇ ਵੀ ਲੁਕਾਉਣੇ ਨੇ ਅਸੀਂ ਨੇ, ਫਿਰ ਆਪਾਂ ਨੂੰ ਨਾ ਬਲੈਕ ਆਊਟ ਲਾਉਣਾ ਪੈਂਦਾ।
ਹਾਂਜੀ। ਹੂੰ ਹੂੰ। ਠੀਕ ਹੈ ਜੀ। ਹੂੰ।
ਇਹ ਆਪਾਂ ਬਿਲਕੁਲ ਜਾਇਜ਼ ਰੇਟ 'ਚ ਦੇਵਾਂਗੇ ਬਾਜ਼ਾਰ ਨਾਲੋਂ।
ਹਾਂਜੀ। ਬਾਜ਼ਾਰ ਨਾਲੋਂ ਜਾਇਜ਼ ਰੇਟ ਤੇ।
ਹਾਂਜੀ ਹਾਂ। ਹੋਰ ਜਿਵੇਂ ਸ਼ਹਿਰ 'ਚ ਜਿੱਥੇ ਵੀ ਤੁਸੀਂ ਨੇ ਲਗਾਉਣੀ ਐਡਵਰਟਾਈਜ਼ਮੈਂਟ ਕਰਾਉਣੀ ਆ, ਉੱਥੇ ਵੀ ਕਰ ਦਿੰਦੇ ਆ।
ਹੂੰ ਹੂੰ। ਠੀਕ ਹੈ ਜੀ।
ਬਾਕੀ ਪੁਲਿਸ ਵਾਲਿਆਂ ਦੇ ਜਿਹੜੇ ਨਾਕੇ ਵਗੈਰਾ ਹੁੰਦੇ ਨੇ, ਉਹਨਾਂ 'ਤੇ ਵੀ ਆਪਾਂ ਐਡਵਰਟਾਈਜ਼ਮੈਂਟ ਕਰਵਾ ਦਿੰਦੇ ਆ।
ਹਾਂਜੀ। ਉੱਥੇ ਵੀ ਯਾਨੀ ਕਿ ਬਈ ਤੁਹਾਨੂੰ ਸਾਰੀਆਂ ਸਹੂਲਤਾਂ ਮਿਲਣਗੀਆਂ ਨਾ ਸਿੰਘ ਸਾਹਿਬ ਫਲੈਕਸ ਵਾਲਿਆਂ ਦੇ ਕੋਲੇ, ਹਨਾ।
ਹਾਂਜੀ ਹਾਂਜੀ।
ਲੈ ਵੀ ਮਿੱਤਰੋ, ਖੜਿਆਂਗੇ ਬਈ ਆਪਾਂ ਸ਼ਹਿਰ ਸੰਗਰੂਰ ਦੇ ਵਿੱਚ ਸਿੰਘ ਸਾਹਿਬ ਫਲੈਕਸ ਵਾਲਿਆਂ ਦੇ। ਬਾਈ ਜੀ ਕਹਿੰਦੇ ਵੀ ਬਾਈ ਸਾਰੇ ਸ਼ਹਿਰ ਦੇ ਵਿੱਚ, ਯਾਨੀ ਕਿ ਸਾਰੇ ਸੰਗਰੂਰ ਦੇ ਵਿੱਚ ਪਤਾ ਕਰਕੇ ਆ ਜਾਓ, ਸਾਰਿਆਂ ਨਾਲੋਂ ਘੱਟ ਰੇਟ ਬਾਈਆਂ ਦਾ, ਪੂਰਾ ਚੈਲੰਜ ਹੈਗਾ। ਤੇ ਗਾਰੰਟੀ ਬਾਈ ਕਹਿੰਦੇ ਵੀ 5 ਤੋਂ ਲੈ ਕੇ 10 ਸਾਲ ਦੀ ਸਾਡੀ ਪੂਰੀ ਗਾਰੰਟੀ ਆ, ਵਾਰੰਟੀ ਨਹੀਂ ਹੈਗੀ। ਤੇ ਅੱਗੇ ਬਾਈ ਦੀਵਾਲੀ ਤੇ ਬਾਈ ਨੇ ਕੀ ਕੀ ਆਫਰਾਂ ਰੱਖੀਆਂ ਹੋਈਆਂ ਨੇ, ਸਾਰੀ ਗੱਲਬਾਤ ਕਰ ਦਿਆਂਗੇ। ਬਸ ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ। ਫਲੈਕਸ ਦਾ ਕੋਈ ਵੀ ਕੰਮ ਜੇ ਤੁਸੀਂ ਕਰਵਾਉਣਾ ਹੋਵੇ ਤਾਂ ਆ ਜਾਓ ਸਿੰਘ ਸਾਹਿਬ ਸ਼ਹਿਰ ਸੰਗਰੂਰ ਵਾਲਿਆਂ ਦੇ ਕੋਲੇ, ਆ ਜਾਓ ਬਾਈ। ਲੈ ਵੀ ਮਿੱਤਰੋ, ਆਪਾਂ ਆ ਗਏ ਬਾਈ ਜੀ ਕੋਲੇ ਤੇ ਬਾਈ ਜੀ ਦੇਖ ਸਕਦੇ ਹੋ ਬਾਈ ਪ੍ਰਿੰਟਿੰਗ ਪ੍ਰੈਸ ਦੇ ਉੱਪਰ ਨਾ ਕੰਮ ਕਰਨ ਲੱਗੇ ਪਏ ਨੇ, ਗੱਲਬਾਤ ਕਰ ਦਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ? ਬਹੁਤ ਵਧੀਆ ਜੀ, ਤੁਸੀਂ
ਇੱਧਰ ਆ ਜਾਓ ਬਾਈ ਜੀ। ਬਾਈ ਜੀ, ਆਪਾਂ ਜੀ ਮੇਨ ਗੱਲਬਾਤ ਕਰਨੀ ਹੈ ਜੀ ਫਲੈਕਸਾਂ ਦੀ, ਠੀਕ ਹੈ ਜੀ। ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਜੀ ਇਹ ਕੰਮ ਦੇ ਵਿੱਚ ਜੀ?
ਆਪਾਂ ਨੂੰ ਹੀ ਲਗਭਗ ਹੋ ਗਏ 10-12 ਸਾਲ ਦਾ ਐਕਸਪੀਰੀਅੰਸ ਆਪਣਾ।
ਠੀਕ ਹੈ ਜੀ। ਤੇ ਇੱਥੇ ਕਿੰਨਾ ਟਾਈਮ ਹੋ ਗਿਆ ਬਾਈ?
ਤੇ ਇੱਥੇ ਆਪਣਾ ਸਾਰਾ ਸੈਟਅਪ ਆਪਣਾ ਹੁਣ ਇੱਥੇ ਆਪਾਂ ਨੂੰ 2 ਸਾਲ ਵਾਂਗੂ ਹੋ ਗਏ।
ਹਾਂਜੀ। ਠੀਕ ਹੈ, ਯਾਨੀ ਕਿ ਤੁਹਾਨੂੰ ਲਗਭਗ 10-12 ਸਾਲ ਹੋ ਗਏ ਇਹ ਕੰਮ ਦੇ ਵਿੱਚ ਕੰਮ ਕਰਦੇ ਨੂੰ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮਿੱਤਰੋ, ਹੁਣ ਜਾਣੀ ਕਿ ਬਾਈ ਜੀ ਨੇ ਕਰ ਲਿਆ ਆਪਦਾ ਕੰਮ, ਠੀਕ ਹੈ ਜੀ। ਕਿੱਥੇ ਕੀਤਾ ਆਪਦਾ ਕੰਮ ਜੀ?
ਇਹ ਆਪਣਾ ਹੀ ਸੰਗਰੂਰ ਹੈ, ਪਟਿਆਲਾ ਗੇਟ।
ਹਾਂਜੀ।
ਆਪਣਾ ਇੱਥੇ ਇੱਕ ਤਾਂ ਧਰਮ ਅਰਥ ਲੰਗਰ ਪੈਂਦਾ, ਕਾਲੀ ਮਾਤਾ ਮੰਦਿਰ ਨੇੜੇ ਪੈਂਦਾ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਆਪਣੇ ਫੇਮਸ ਦੁਕਾਨ ਹੈ ਇੱਥੇ ਜਿੱਥੇ ਆਈਸਕ੍ਰੀਮ ਦੇ ਪਕੌੜੇ ਮਿਲਦੇ ਨੇ, ਉਹ ਬਿਲਕੁਲ ਸਾਹਮਣੇ ਹੀ ਆਪਣੇ।
ਹੂੰ। ਆਈਸਕ੍ਰੀਮ ਦੇ ਪਕੌੜਾਂ ਦੇ ਜਮਾਂ ਸਾਹਮਣੇ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮਿੱਤਰੋ, ਜੇ ਕਿਸੇ ਨੇ ਆਉਣਾ ਹੋਵੇ ਤਾਂ ਨਾਲ ਤਾਂ ਤੁਸੀਂ ਇੱਥੇ ਆਓ, ਆਈਸਕ੍ਰੀਮ ਦੇ ਪਕੌੜੇ ਖਾਓ ਤੇ ਨਾਲ ਫਲੈਕਸਾਂ ਦੀ ਦੇਖੋ, ਠੀਕ ਹੈ ਜੀ।
ਹਾਂ ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਕੀ ਕੀ ਹੁੰਦਾ ਆਪਣੇ ਕੋਲ ਕੰਮ ਜੀ, ਕਿਹੜੇ ਕਿਹੜੇ ਕੰਮ ਕਰਦੇ ਆਪਾਂ ਜ਼ਿਆਦੇ?
ਕੰਮ ਵੀਰ ਜੀ ਆਪਣੇ ਕੋਲ ਇੱਕ ਤਾਂ ਆਪਾਂ ਘਰਾਂ 'ਚ ਜਿਹੜੇ ਵਾਲਪੇਪਰ ਲੱਗਦੇ ਨੇ ਉਹ ਲਗਾਉਂਦੇ ਆ, ਜਿਹੜਾ ਟਰੈਂਡ ਚੱਲਿਆ ਹੋਇਆ।
ਹਾਂਜੀ। ਠੀਕ ਹੈ ਜੀ, ਟ੍ਰੈਂਡ ਚੱਲਿਆ ਹੋਇਆ ਅੱਜ ਦਾ ਪੂਰਾ। ਹਾਂਜੀ।
ਤੇ ਉਹਦੇ ਵਿੱਚ ਸਭ ਤੋਂ ਵੱਡੀ ਗੱਲ, ਜਿਹੜੇ ਆਪਾਂ ਰੰਗ ਯੂਜ਼ ਕਰਦੇ ਆ ਉਹ ਮਾਰਕੀਟ 'ਚ ਕੋਈ ਯੂਜ਼ ਨਹੀਂ ਕਰਦਾ ਛੇਤੀ।
ਹੂੰ। ਹਾਂਜੀ। ਅੱਛਾ ਜੀ।
ਹਾਂਜੀ, ਕਿਉਂਕਿ ਆਪਣੇ ਕੁਆਲਿਟੀ ਦੀ ਬਹੁਤ ਵਧੀਆ ਰੰਗਾਂ ਦੀ।
ਕੀ? ਹੂੰ। ਠੀਕ ਹੈ। ਫਰਕ ਕੀ ਆ ਆਪਣੇ ਰੰਗਾਂ ਦੇ ਹੋਰ ਰੰਗਾਂ ਦਾ, ਕਿੰਨੇ ਟਾਈਮ ਦੀ ਆ ਇਹਦੀ ਲਾਈਫ ਹੁੰਦੀ ਆ ਰੰਗਾਂ ਦੀ?
ਇਹਦੀ ਲਾਈਫ ਹੈਗੀ ਜੀ ਆਪਣੀ, ਵੈਸੇ ਤਾਂ ਇਹ 10-12 ਸਾਲ ਕੁਛ ਹੁੰਦਾ ਹੀ ਨਹੀਂ, ਤੇ 5-6 ਸਾਲ ਦੀ ਆਪਣੀ ਗਾਰੰਟੀ ਹੈਗੀ ਆ।
ਠੀਕ ਹੈ ਜੀ।
ਜੇ ਖਰਾਬ ਹੁੰਦਾ, ਰੰਗ ਉਤਰਦਾ, ਬਸ ਇਹਦੇ ਉੱਤੇ
ਠੀਕ ਹੈ ਜੀ। ਹੂੰ। ਯਾਨੀ ਕਿ ਉਦਾਂ ਨੂੰ 10 ਸਾਲ ਕੁਝ ਨਹੀਂ ਹੁੰਦਾ ਹੈਗਾ।
ਕੁਛ ਨਹੀਂ ਹੁੰਦਾ ਜੀ ਇਹਨੂੰ।
ਠੀਕ ਹੈ ਜੀ। ਗਾਰੰਟੀ ਹੈ ਜਾਂ ਫਿਰ ਉਹ ਹੈਗੀ ਵਾਰੰਟੀ ਹੈ ਜੀ?
ਆਪਣੀ 5 ਸਾਲ ਦੀ ਤਾਂ ਆਪਣੀ ਗਾਰੰਟੀ ਹੈ ਜੀ, ਆਪਾਂ ਚੇਂਜ ਹੀ ਕਰ ਦਾਂਗੇ। ਜੇ ਅਗਲਾ ਕਹਿੰਦਾ ਵੀ ਸਾਡੇ ਤਾਂ ਜਮੀ ਫਿੱਟ ਗਿਆ ਅੰਦਰ ਕਮਰੇ 'ਚ, ਹਾਂਜੀ, ਜੇ ਕਿਸੇ ਦਾ ਰੰਗ ਉਤਰ ਗਿਆ ਆਪਾਂ ਜ਼ਿੰਮੇਵਾਰ ਹਾਂ।
ਹਾਂਜੀ। ਲੈ ਵੀ ਮਿੱਤਰੋ, ਠੀਕ ਹੈ ਜੀ। ਰੇਟ ਵਾਲੀ ਗਰੰਟੀ, ਜੇ ਆਪਾਂ ਰੇਟ ਦੀ ਗੱਲਬਾਤ ਕਰੀਏ ਕੀ ਹੋਊਗਾ ਬਾਜ਼ਾਰ 'ਤੇ ਆਪਣਾ ਕਿੰਨਾ ਫਰਕ ਹੋਊਗਾ ਜੀ?
ਬਾਜ਼ਾਰ ਨਾਲੋਂ ਵੀਰ ਜੀ ਆਪਣਾ ਰੇਟ ਦਾ ਇੰਨਾ ਕੁ ਫਰਕ ਰਹੂਗਾ ਵੀ ਜਿੱਥੇ ਮਰਜ਼ੀ ਬੰਦਾ ਟਰਾਈ ਕਰ ਲੇ, ਆਪਣਾ ਉਹਦੇ ਨਾਲੋਂ 1000 ਦਾ 800 ਦਾ ਲਗਭਗ ਫਾਇਦਾ ਹੋਊਗਾ, ਬਿਲਕੁਲ ਹੋਊਗਾ ਜੀ।
ਹੂੰ। ਠੀਕ ਹੈ ਜੀ, ਫਾਇਦਾ ਹੋਊਗਾ ਜੀ। ਠੀਕ ਹੈ ਜੀ।
ਹਾਂਜੀ
ਹੁਣ ਜਿਵੇਂ ਅੱਗੇ ਦੀਵਾਲੀ ਆ ਰਹੀ ਹੈ ਜੀ, ਦੀਵਾਲੀ ਦੇ ਉੱਪਰ ਕੁਝ ਕਰ ਰਹੇ ਹੋ ਕੋਈ ਆਪਣੇ ਵੀਰਾਂ ਵਾਸਤੇ ਜੀ? ਕਿਉਂਕਿ ਆਪਣੀ ਵੀਡੀਓ ਹੈ ਜੀ ਪਹਿਲੀ, ਦਿਓ ਕੁਛ ਨਾ ਕੁਛ ਵੀਰਾਂ ਨੂੰ ਵੀ ਇੱਥੇ ਆਉਣ ਤੇ ਉਹਨਾਂ ਨੂੰ ਕੋਈ ਨਾ ਕੋਈ ਆਫਰ ਮਿਲੇ।
ਹਾਂਜੀ ਹਾਂਜੀ। ਅਸੀਂ ਵੀਰ ਜੀ ਵੈਸੇ ਹੀ ਸੋਚ ਰਹੇ ਸੀ ਵੀ ਉਹ ਕੁਦਰਤੀ ਚਲੋ ਤੁਸੀਂ ਆ ਗਏ ਹਨਾ, ਹੁਣ ਅਸੀਂ ਸੋਚਿਆ ਵੀ ਚਲੋ ਆਪਾਂ ਵੀ ਹਨਾ ਵੀਰ ਭਾਈਆਂ ਵਾਸਤੇ ਜਿਹੜੇ ਵੀ ਤਿਉਹਾਰਾਂ 'ਤੇ ਵੀ ਕੁਛ ਨਾ ਕੁਛ ਕਹਿੰਦੇ ਨੇ ਵੀ ਸਾਡਾ ਘਰ ਵੀ ਸੋਹਣਾ ਹੋ ਜੇ, ਉਹਨਾਂ ਦੇ ਵਾਸਤੇ ਆਪਾਂ ਨੇ ਇੱਕ ਕਮਰੇ 'ਤੇ 1000 ਰੁਪਏ ਦੀ ਆਫਰ ਲਾਤੀ ਜੀ।
ਹਾਂਜੀ। ਹਾਂ ਹਾਂਜੀ। ਹੂੰ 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 ਹੂੰ। ਹੁੰਦਾ ਹੀ ਹਰੇਕ ਨੂੰ। ਹੂੰ। ਹਾਂਜੀ। ਇੱਕ ਕਮਰੇ ਤੇ। ਲੈ ਵੀ ਮਿੱਤਰੋ ਇੱਥੇ ਲੈ ਵੀ 1000 ਰੁਪਇਆ ਜਾਣੀ ਕਿ ਤੁਹਾਨੂੰ ਕਮਰੇ ਮਗਰ ਘੱਟ ਮਿਲੂਗਾ ਹੈਂ।
ਹਾਂਜੀ, ਤੁਸੀਂ ਨੇ ਕਹਿਤਾ ਅਸੀਂ ਮੰਨ ਲਿਆ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਪੇਪਰ ਕਿਵੇਂ ਹੁੰਦਾ ਆਪਣਾ, ਜੇ ਆਪਣੇ ਪੇਪਰ ਦੀ ਗੱਲਬਾਤ ਕਰੀਏ ਜੀ, ਕਿੱਦਾਂ ਦੀ ਕੁਆਲਿਟੀ ਆਪਾਂ ਯੂਜ਼ ਕਰਦੇ ਹਾਂ ਜੀ?
ਪੇਪਰ ਭਾਜੀ ਆਪਣੇ ਕੋਲੇ ਹੈਗੇ ਨੇਗੇ ਪੰਜ ਛੇ ਤਰ੍ਹਾਂ ਦੇ ਪੇਪਰ ਨੇ ਆਪਣੇ ਕੋਲੇ।
ਹਾਂਜੀ, ਆਜੋ ਆਜੋ। ਠੀਕ ਹੈ ਜੀ। ਕਿਵੇਂ ਕਿਵੇਂ ਕਿੱਦਾਂ ਕਿੱਦਾਂ ਨੇ, ਸਾਨੂੰ ਮਾੜਾ ਦਿਖਾ ਦੋਗੇ ਨਾ ਜੀ?
ਪੇਪਰ ਆਹ ਦੇਖ ਲਓ ਜੀ ਇੱਥੇ,
ਹੂੰ। ਲੈ ਵੀ।
ਉਹ ਆਪਣੇ ਵੱਡੇ ਰੋਲ ਚੱਲਦੇ ਨੇ।
ਹਾਂਜੀ ਹਾਂਜੀ।
ਇੱਥੇ ਦੇਖੋ ਆਹ ਸੀਗਾ, ਇਹ ਆਪਣੀ ਵਧੀਆ ਕੁਆਲਿਟੀ ਆ।
ਠੀਕ ਹੈ ਜੀ।
ਇਹ ਆਹ ਦਾ ਜਿਹੜਾ ਇਹ ਉਦੋਂ ਵੀ ਵਧੀਆ ਕੁਆਲਿਟੀ ਆ।
ਹੂੰ। ਠੀਕ ਹੈ, ਇਹ ਵਾਲਾ।
ਬਾਕੀ ਆਹ ਬਲੈਕ ਆਊਟ ਹੈ, ਇਹ ਵੀ ਹੁੰਦਾ ਆਪਣੇ ਕੋਲੇ।
ਹਾਂਜੀ ਹਾਂਜੀ।
ਜੇ ਕਿਸੇ ਦਾ ਨਾ ਜ਼ਿਆਦਾ ਹੀ ਦੀਵਾਰਾਂ ਖਰਾਬ ਨੇਗੀਆਂ, ਉਹ ਕਹਿੰਦਾ ਵੀ ਸਾਡਾ ਪਿੱਛੋਂ ਜ਼ਿਆਦਾ ਡਾਰਕ ਰੰਗ ਕਰ ਲੈਂਦੇ ਨੇ ਵੀ ਲੁਕਾਉਣੇ ਨੇ ਅਸੀਂ ਨੇ, ਫਿਰ ਆਪਾਂ ਨੂੰ ਨਾ ਬਲੈਕ ਆਊਟ ਲਾਉਣਾ ਪੈਂਦਾ।
ਹੂੰ ਹੂੰ। ਠੀਕ ਹੈ ਜੀ। ਹੂੰ।
ਇਹ ਆਪਾਂ ਬਿਲਕੁਲ ਜਾਇਜ਼ ਰੇਟ 'ਚ ਦੇਵਾਂਗੇ ਬਾਜ਼ਾਰ ਨਾਲੋਂ।
ਹਾਂਜੀ। ਬਾਜ਼ਾਰ ਨਾਲੋਂ ਜਾਇਜ਼ ਰੇਟ ਤੇ।
ਹਾਂਜੀ ਹਾਂਜੀ
ਠੀਕ ਹੈ ਜੀ। ਲੈ ਵੀ ਮਿੱਤਰੋ, ਯਾਨੀ ਕਿ ਤੁਹਾਨੂੰ ਇੱਥੇ ਹਰੇਕ ਤਰ੍ਹਾਂ ਦਾ ਪੇਪਰ ਮਿਲ ਜੂਗਾ।
ਹਾਂਜੀ।
ਠੀਕ ਹੈ ਜੀ, ਪਰ ਕੁਆਲਿਟੀ ਹੋਵੇ ਪੇਪਰ ਵਿੱਚ, ਉਹ ਗੱਲਬਾਤ ਹੀ ਨਾ ਹੋਵੇ।
ਵੀਰ ਜੀ ਕੁਆਲਿਟੀ ਦੀ ਜ਼ਿੰਮੇਵਾਰੀ ਜੀ।
ਠੀਕ ਹੈ ਜੀ।
ਹਾਂਜੀ,
ਕਿਉਂਕਿ ਬਾਈ ਇਹ ਕੰਮ ਹੁੰਦਾਗਾ ਸ਼ੌਂਕੀਆ ਹਨਾ, ਕੋਈ ਇੱਥੇ ਆਵੇ ਕਿਤੇ ਬਾਅਦ ਚ ਕਹੇ ਯਾਰ ਵੀ ਤੁਹਾਡੀ ਵੀਡੀਓ ਦੇਖ ਕੇ ਗਏ ਤੇ ਸਵਾਦ ਨਹੀਂ ਆਇਆ ਹੈਗਾ, ਉਵੇਂ ਤਾਂ ਨਹੀਂ ਹੁੰਦਾ ਗੱਲਬਾਤ।
ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ। ਨਹੀਂ ਨਹੀਂ ਵੀਰ ਜੀ, ਆਪਾਂ ਕੁਆਲਿਟੀ ਇੱਕ ਨੰਬਰ ਦੇਣੀ ਆ।
ਹੂੰ ਹੂੰ।
ਜਿੱਥੇ ਮਰਜ਼ੀ ਆਪਣੀ ਚਾਹੇ ਬੰਦਾ ਇੰਕਾਂ ਨੂੰ ਪੇਪਰ ਨੂੰ ਚੈੱਕ ਕਰ ਸਕਦਾ ਆਪਣਾ।
ਠੀਕ ਹੈ ਜੀ।
ਜੇ ਕੋਈ ਕਹਿ ਦੇ ਵੀ ਮਾੜਾ, ਆਪਾਂ ਫ੍ਰੀ ਚਲਾ ਦਾਂਗੇ।
ਹਾਂ ਠੀਕ ਹੈ ਜੀ। ਮੰਨ ਲਓ ਵੀ ਆਪਾਂ ਕੋਈ ਰੂਮ ਰੈਡੀ ਕਰਾਉਣਾ ਜੀ 11 ਬਾਈ 11 ਦਾ, ਕਿੰਨਾ ਟਾਈਮ ਲੱਗ ਜਾਊਗਾ ਉਹਨੂੰ ਰੂਮ ਨੂੰ ਰੈਡੀ ਹੋਣ ਨੂੰ?
ਰੈਡੀ ਹੋਣ ਨੂੰ ਤਾਂ ਜੀ ਬਸ ਤੁਸੀਂ ਅੱਜ ਆਰਡਰ ਦਿਓ, ਸਵੇਰੇ ਆਪਾਂ ਕਰਾ ਦੇਣਾ ਤੁਹਾਡਾ।
ਹੂੰ। ਠੀਕ ਹੈ ਜੀ।
ਹਾਂਜੀ
ਇੱਕ ਦਿਨ ਦੇ ਵਿੱਚ ਹੀ ਰੈਡੀ ਹੋ ਜਾਊਗਾ।
ਹਾਂਜੀ ਸਰ, 3-4 ਘੰਟੇ ਦੇ ਰੂਮ ਲਗਵਾ ਦਾਂਗੇ ਤੁਹਾਡਾ।
ਠੀਕ ਹੈ ਜੀ। ਕਿੰਨੇ ਤਰ੍ਹਾਂ ਦੇ ਆਪਣੇ ਕੋਲ ਇਹਦੇ ਉਹ ਹੋਣਗੇ ਪ੍ਰਿੰਟਿੰਗ ਦੇ ਵਿੱਚ, ਡਿਜ਼ਾਈਨ ਕਿੰਨੇ ਤਰ੍ਹਾਂ ਦੇ ਨੇ ਜੀ?
ਆਪਣੇ ਕੋਲ ਇਹ ਸਰ ਆਪਣੇ ਕੋਲ ਹੈਗੇ ਨੇ ਲਗਭਗ ਕੋਈ 3500 4000 ਡਿਜ਼ਾਈਨ ਹੈ।
ਠੀਕ ਹੈ ਜੀ। ਜੇ ਕੋਈ ਮੇਰਾ ਵੀਰ ਆਪਦਾ ਕੋਈ ਲੈ ਕੇ ਆਵੇ ਵੀ ਯਾਰ ਸਾਨੂੰ ਇਹੋ ਜਿਹਾ ਚਾਹੀਦਾ, ਤੁਸੀਂ ਉਹ ਵੀ ਰੈਡੀ ਕਰ ਦੋਗੇ, ਕਿਵੇਂ ਗੱਲਬਾਤ ਆ?
ਹਾਂਜੀ ਸਰ, ਜੇ ਕੋਈ ਡਿਜ਼ਾਈਨਿੰਗ ਕਰਨੀ ਉਹ ਵੀ ਕਰ ਦਾਂਗੇ, ਆਪਣੇ ਕੋਲ ਪ੍ਰੋਫੈਸ਼ਨਲ ਡਿਜ਼ਾਈਨਰ ਹੈਗੇ।
ਅੱਛਾ ਜੀ। ਠੀਕ ਹੈ ਜੀ, ਉਹ ਵੀ ਕਰ ਦੋਗੇ ਯਾਨੀ ਕਿ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਲੈ ਵੀ ਮਿੱਤਰੋ, ਇਹ ਸੀਗੀ ਗੱਲਬਾਤ ਜੀ ਰੂਮਾਂ ਦੀ ਹਨਾ। ਹੁਣ ਅੱਗੇ ਗੱਲਬਾਤ ਕਰਦੇ ਆਂਗੇ ਜੀ, ਹੁਣ ਜਿਵੇਂ ਅੱਗੇ ਵੋਟਾਂ ਆਉਣਗੀਆਂ ਜੀ, ਜਾਂ ਫਿਰ ਕਿਸੇ ਨੇ ਕੋਈ ਵੀ ਆਪ ਦੀ ਦੁਕਾਨ ਦੀ ਬ੍ਰਾਂਡਿੰਗ ਕਰਨੀ ਹੋਵੇ, ਜੇ ਖੰਭਿਆਂ ਦੇ ਉੱਤੇ ਕਰਦੇ ਨੇ ਵੀਰ, ਉਹਨਾਂ ਵਾਸਤੇ ਆਪਣੇ ਕੋਲੇ ਕੀ ਹੁੰਦਾ ਜੀ?
ਹਾਂਜੀ ਹਾਂਜੀ ਹਾਂਜੀ।
ਸਰ, ਉਹਨਾਂ ਵਾਸਤੇ ਵੀ ਆਪਣੇ ਕੋਲੇ ਕਾਫੀ ਸਾਰੀ ਚੀਜ਼ਾਂ ਨੇਗੀਆਂ।
ਠੀਕ ਆ।
ਹੋਰ ਜਿਵੇਂ ਸ਼ਹਿਰ 'ਚ ਜਿੱਥੇ ਵੀ ਤੁਸੀਂ ਨੇ ਲਗਾਉਣੀ, ਐਡਵਰਟਾਈਜ਼ਮੈਂਟ ਕਰਾਉਣੀ ਆ, ਉੱਥੇ ਵੀ ਕਰ ਦਿੰਦੇ ਹਾਂ।
ਹੂੰ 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 ਠੀਕ ਹੈ ਜੀ।
ਬਾਕੀ ਪੁਲਿਸ ਵਾਲਿਆਂ ਦੇ ਜਿਹੜੇ ਨਾਕੇ ਵਗੈਰਾ ਹੁੰਦੇ ਨੇ, ਉਹਨਾਂ 'ਤੇ ਵੀ ਆਪਾਂ ਐਡਵਰਟਾਈਜ਼ਮੈਂਟ ਕਰਵਾ ਦਿੰਦੇ ਹਾਂ।
ਹਾਂਜੀ, ਉੱਥੇ ਵੀ ਕਰਵਾ ਦਿੰਦੇ ਹੋਗੇ।
ਹਾਂਜੀ ਹਾਂਜੀ।
ਠੀਕ ਹੈ ਜੀ, ਯਾਨੀ ਕਿ ਮੇਨ ਕੰਮ ਇਹ ਵੀ ਆ ਵੀ ਆਪਾਂ ਕਿਤੇ ਵੀ ਆਪਣੀ ਐਡਵਰਟਾਈਜ਼ਮੈਂਟ ਕਰਵਾ ਸਕਦੇ ਆਂਗੇ।
ਸਰ, ਆਪਣੇ ਪੰਜਾਬ 'ਚ ਕਿਤੇ ਵੀ ਕਰਵਾ ਸਕਦੇ ਹੋ ਐਡਵਰਟਾਈਜ਼ਮੈਂਟ।
ਠੀਕ ਹੈ ਜੀ। ਇੱਕ ਚੀਜ਼ ਹੋਰ ਦੇਖੀ ਆ ਮੈਂ ਜੀ, ਜਿਵੇਂ ਕੋਠਿਆਂ ਦੇ ਉੱਪਰ ਲੱਗੀ ਹੁੰਦੀਆਂ ਨੇ ਵੱਡੀਆਂ ਵੱਡੀਆਂ ਫਲੈਕਸਾਂ ਜੀ, ਟੂਲ ਪਲਾਜ਼ਿਆਂ ਦੇ ਉੱਤੇ ਲੱਗੀਆਂ ਹੁੰਦੀਆਂ ਨੇ ਵੱਡੇ ਵੱਡੇ ਫਲੈਕਸਾਂ ਜੀ, ਉੱਥੇ ਵੀ ਕੁਝ ਆਪਣੇ ਕੋਲੇ ਹੁੰਦਾ ਉਹਨਾਂ ਵਾਸਤੇ ਜੀ?
ਹਾਂਜੀ ਹਾਂਜੀ। ਸਰ, ਸਾਰਾ ਕੁਛ ਆਪਣੇ ਕੋਲ ਹੀ ਹੁੰਦਾ ਜੀ ਉਹ।
ਅੱਛਾ, ਯਾਨੀ ਕਿ ਬਈ ਤੁਹਾਨੂੰ ਸਾਰੀਆਂ ਸਹੂਲਤਾਂ ਮਿਲਣਗੀਆਂ ਨਾ ਸਿੰਘ ਸਾਹਿਬ ਫਲੈਕਸ ਵਾਲਿਆਂ ਦੇ ਕੋਲੇ, ਹਨਾ?
ਹਾਂਜੀ ਹਾਂਜੀ।
ਤੇ ਆਪਣਾ ਰੇਟ ਕਿਵੇਂ ਰਹੂਗਾ, ਜਾਇਜ਼ ਰਹੂਗਾ ਹੋਰ ਨਾਲੋਂ ਸਾਰਾ ਹੂੰ ਹਾਂਜੀ।
ਸਰ, ਰੇਟ ਦੀ ਤਾਂ ਆਪਣੀ ਫੁੱਲ ਗਰੰਟੀ ਹੈ, ਕਿਉਂਕਿ ਆਪਣੇ ਕੋਲ ਸਾਈਟਾਂ ਵਗੈਰਾ ਬਹੁਤ ਨੇਗੀਆਂ।
ਠੀਕ ਹੈ ਜੀ। ਹਾਂ
ਰੇਟ ਦਾ ਲੋਕਾਂ ਨਾਲੋਂ ਆਪਣਾ ਜ਼ਮੀਨ ਆਸਮਾਨ ਦਾ ਫਰਕ ਹੈ।
ਠੀਕ ਹੈ ਜੀ।
ਹਾਂਜੀ।
ਬਾਕੀ ਬਾਈ ਜੀ ਹੋਰ ਕੀ ਕੀ ਆਪਾਂ ਤੁਹਾਨੂੰ ਥੱਲੇ ਜਾ ਕੇ ਦਿਖਾਉਣਾਗੇ ਆਫਿਸ ਦੇ ਵਿੱਚ, ਬਣੇ ਰਹੋ ਵੀਡੀਓ ਦੇ ਵਿੱਚ, ਆ ਜਾਓ। ਲੈ ਵੀ ਆਜੋ ਮਿੱਤਰੋ, ਤੇ ਆਪਾਂ ਹੁਣ ਗੱਲਬਾਤ ਕਰਦੇ ਹਾਂ ਵੀ ਵੀਰਾਂ ਕੋਲੇ ਹੋਰ ਉਸ ਤੋਂ ਇਲਾਵਾ ਕੀ ਕੀ ਆ। ਹਾਂਜੀ ਬਾਈ ਜੀ, ਦੱਸੋ ਜੀ।
ਆਪਣੇ ਕੋਲ ਵਿਜ਼ਿਟਿੰਗ ਕਾਰਡ ਬਣਾਉਂਦੇ ਹਾਂ ਜੀ, ਅਤੇ ਪੰਪਲੇਟ ਜਿਹੜੇ ਆਪਾਂ ਬਰੋਸ਼ਰ ਦਿੰਦੇ ਹਾਂ, ਲੋਕੀ ਘਰਾਂ 'ਚ ਜਾ ਜਾ ਕੇ ਦਿੰਦੇ ਨੇ, ਜਿਹੜਾ ਆਹ ਵਾਲਾ ਹੋ ਗਿਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਜਿਵੇਂ ਇਹ ਵਾਲੇ ਹੁੰਦੇ ਨਾ ਜੀ, ਕੋਈ ਵੀ ਆਪਦੀ ਐਡਵਰਟਾਈਜ਼ਮੈਂਟ ਕਰਨੀ ਹੋਵੇ ਜੀ।
ਹਾਂਜੀ। ਜਾਂ ਬਾਕੀ ਦੀਵਾਰਾਂ 'ਤੇ ਉਰਾਂ ਪਰਾਂ ਲਗਾਉਂਦੇ ਹਾਂ ਪੋਸਟਰ ਵੱਡੇ, ਜਿਵੇਂ ਕਿ ਆਹ ਆਪਣੇ ਦੀਵਾਨਾਂ ਵਗੈਰਾ ਦੇ ਧਾਰਮਿਕ ਪੋਸਟਰ ਹੁੰਦੇ ਨੇ, ਉਹ ਵਾਲੇ ਵੱਡੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਅਤੇ ਇਸ ਤੋਂ ਬਾਅਦ
ਠੀਕ ਹੈ ਜੀ। ਟੇਪ ਵਾਲਾ ਕੰਮ ਵੀ ਹੁੰਦਾ ਆਪਣੇ ਕੋਲ, ਜਿਹੜੇ ਟੇਪਾਂ ਜਾਂ ਆਪਾਂ ਕਰ ਦਿਆਂਗੇ ਮੋਟਰਸਾਈਕਲ ਵਗੈਰਾ ਤੇ, ਉਹ ਵੀ ਕੰਮ ਕਰਦੇ ਆ ਜਾਂ ਫਿਰ ਨਹੀਂ ਕਰਦੇ ਜੀ?
ਨਹੀਂ, ਮੋਟਰਸਾਈਕਲਾਂ ਦੇ ਟੇਪ ਤਾਂ ਨਹੀਂ ਕਰਦੇ ਜੀ।
ਹਾਂਜੀ।
ਬਾਕੀ ਜਿਵੇਂ ਗੱਡੀਆਂ ਦੇ ਸ਼ੀਸ਼ਿਆਂ 'ਤੇ ਅਤੇ ਫੋਟੋਆਂ ਵਗੈਰਾ ਲੱਗਦੀਆਂ ਨੇ ਕੋਈ ਟੂਰਨਾਮੈਂਟ ਦੀਆਂ, 92 ਵਿਜ਼ਨ ਲੱਗ ਜਾਂਦੀ, ਉਹ ਆਪਾਂ ਲਗਾਉਂਦੇ ਹਾਂ।
ਹਾਂਜੀ। ਠੀਕ ਆ। ਠੀਕ ਹੈ, ਉਹ ਚੀਜ਼ ਕਰਦੇ ਹੋ ਹੈਂ ਜੀ?
ਹਾਂਜੀ ਹਾਂਜੀ ਹਾਂਜੀ। ਬਨੈਰ ਲਗਾਉਂਦੇ ਹਾਂ ਜਿਵੇਂ ਸ਼ੀਸ਼ਿਆਂ ਵਗੈਰਾ 'ਤੇ।
ਹਾਂਜੀ। ਹੂੰ
ਬਾਕੀ ਜਿਵੇਂ ਆਪਾਂ ਅੱਜ ਕੱਲ੍ਹ ਵਧੀਆ ਕੋਠੀਆਂ 'ਚ ਵਾਸ਼ਰੂਮਾਂ ਦੇ ਕੱਚ ਦੇ ਬਣਦੇ ਨੇ, ਉਹਦੇ ਉੱਤੇ ਆਪਣੇ ਫਿਲਮ ਲੱਗਦੀ ਹੈ ਬਲਰ, ਉਹ ਵੀ ਆਪਾਂ ਲਗਾਉਂਦੇ ਹਾਂ, ਉਹ ਵੀ ਲਗਾਉਂਦੇ ਹਾਂ।
ਹੂੰ ਹਾਂ ਜੀ। ਹੂੰ ਹੂੰ ਕਲਰ, ਬਸ ਉਹ ਵੀ ਚੀਜ਼ ਹੁੰਦੀ ਹੈ ਜੀ।
ਬਾਕੀ ਜਿਵੇਂ ਇੱਕ ਆਹ ਸਿੰਪਲ ਕਾਰਡ ਚੱਲਦੇ ਨੇ ਅੱਜ ਕੱਲ੍ਹ, ਜਿਵੇਂ ਵਿਆਹਾਂ 'ਚ ਕਹਿੰਦੇ ਨੇ ਵੀ ਕੱਲ੍ਹ ਨੂੰ ਵਿਆਹ ਹੈ, ਵੀ ਛੇਤੀ ਕਾਰਡ ਬਣਾ ਕੇ ਦੇਣਾ, ਉਹ ਆਪਾਂ ਕੁਛ ਕੁ ਘੰਟਿਆਂ 'ਚ ਹੀ ਬਣਾ ਕੇ ਦੇ ਦਿੰਦੇ ਹਾਂ।
ਠੀਕ ਹੈ। ਠੀਕ ਆ। ਹੂੰ ਹਾਂ ਜੀ। ਠੀਕ ਹੈ ਜੀ। ਅੱਛਾ ਜੀ।
ਹਾਂਜੀ ਹਾਂ।
ਠੀਕ ਹੈ ਜੀ, ਯਾਨੀ ਕਿ ਇਹ ਉਹਦੀ ਰੈਡੀ ਹੋ ਜਾਣਾ ਹੈਗਾ ਇਹ ਨਾਲ ਦੀ ਨਾਲ।
ਹਾਂਜੀ ਹਾਂਜੀ, ਇਹ ਜਦੀ ਬਣਾ ਕੇ ਦੇ ਦਿੰਦੇ ਆਪਾਂ ਕੁਛ ਕੁ ਘੰਟਿਆਂ 'ਚ।
ਠੀਕ ਹੈ। ਲੈ ਮਿੱਤਰੋ, ਇਹ ਵੀ ਚੀਜ਼ ਹੁੰਦੀ ਹੈ ਕਿ ਬਾਕੀ ਬਾਈ ਜੀ ਤੁਸੀਂ ਦੇਖ ਸਕਦੇ ਹੋਗੇ, ਬਾਈ ਜੀ ਕਹਿੰਦੇ ਵੀ ਸਾਡੇ ਕੋਲੇ 3-4 ਹਜ਼ਾਰ ਤਰ੍ਹਾਂ ਦਾ ਜਿਹੜਾ ਰੂਮ ਦਾ ਯਾਨੀ ਕਿ ਉਹ ਹੈਗਾ ਆਪਣੇ ਕੋਲ, ਹੈ ਨਾ ਬਾਈ ਜੀ?
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਤੇ ਬਾਕੀ ਆਈਏ ਕਿੱਥੇ ਬਾਈ ਹੁਣ ਆਪਾਂ ਐਂਡ ਤੇ ਇਹ ਚੀਜ਼ ਦੱਸ ਦਈਏ ਆਪਾਂ ਇੱਕ ਵਾਰ ਜੀ।
ਇਹ ਵੀ ਜੀ ਆਪਣਾ ਹੈਗਾ ਜੀ ਪਟਿਆਲਾ ਗੇਟ, ਨੀਅਰ ਕਾਲੀ ਮਾਤਾ ਮੰਦਿਰ, ਸੰਗਰੂਰ।
ਹਾਂਜੀ। ਸੰਗਰੂਰ ਜੀ।
ਹਾਂਜੀ।
ਲੈ ਵੀ ਮਿੱਤਰੋ ਆ ਜਾਓ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਜਾਣਕਾਰੀ ਲੈ ਕੇ ਸਾਰੀ ਗੱਲਬਾਤ ਕਰਕੇ ਰੇਟ ਵਗੈਰਾ ਪੁੱਛ ਕੇ ਤੁਸੀਂ ਵੀਰਾਂ ਦੇ ਕੋਲੇ ਆਓ ਤੇ ਬਾਈ ਜੀ ਦਾ ਰੇਟ ਸਾਰੇ ਸੰਗਰੂਰ ਦੇ ਵਿੱਚ ਸਸਤਾ ਮਿਲੂਗਾ, ਬਾਈ ਜੀ ਦੀ ਗਾਰੰਟੀ ਆ ਤੇ ਦੀਵਾਲੀ ਦੀ ਆਫਰ ਦਾ ਵੀ ਫਾਇਦਾ ਲੈ ਸਕਦੇ ਹੋ। ਧੰਨਵਾਦ।